ਅੱਜ ਮੇਰੇ ਨਾਲ ਇੱਕ ਸੌ ਚੌਦਾਂ ਸਾਲਾ ਫੌਜਾ ਸਿੰਘ ਮੌਜੂਦ ਨੇ। ਫੌਜਾ ਸਿੰਘ ਨੇ ਨੱਬੇ ਸਾਲ ਦੀ ਉਮਰ ਦੇ ਵਿੱਚ ਦੌੜਨਾ ਸ਼ੁਰੂ ਕੀਤਾ ਸੀ ਔਰ ਕੁਝ ਹੀ ਸਾਲਾਂ ਦੇ ਵਿੱਚ ਇਹਨਾਂ ਨੇ ਵਰਲਡ ਰਿਕਾਰਡ ਬਣਾਏ। ਫੌਜਾ ਸਿੰਘ ਉਹ ਸ਼ਖਸੀਅਤ ਨੇ ਜਿਨ੍ਹਾਂ ਤੋਂ ਬਹੁਤ ਕੁਝ ਸਿੱਖਿਆ ਜਾ ਸਕਦਾ ਹੈ। ਇੱਕ ਸੌ ਚੌਦਾਂ ਸਾਲ ਆਪਣੇ ਆਪ ਦੇ ਵਿੱਚ ਮਾਇਨੇ ਕਹਾਉਂਦੇ ਨੇ ਕਿ ਇੱਕ ਸੌ ਚੌਦਾਂ ਸਾਲ ਦੀ ਜ਼ਿੰਦਗੀ ਇਹਨਾਂ ਨੇ ਹੰਢਾਈ ਹੈ। ਇਹਨਾਂ ਦੀ ਸਿਹਤ ਦਾ ਰਾਜ ਕੀ ਹੈ, ਕਸਰਤ ਕਿੰਨੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਫੌਜਾ ਸਿੰਘ ਦੇ ਜ਼ਿੰਦਗੀ ਦੇ ਸਫ਼ਰ ਦੇ ਉੱਪਰ ਅੱਜ ਥੋੜੀ ਘੱਟ ਗੱਲਬਾਤ ਕਰਾਂਗੇ, ਇਹਨਾਂ ਦੇ ਤਜਰਬਿਆਂ ਦੇ ਉੱਪਰ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਫੌਜਾ ਸਿੰਘ ਉਹ ਸ਼ਖਸੀਅਤ ਨੇ ਜਿਨ੍ਹਾਂ ਤੋਂ ਬਹੁਤ ਕੁਝ ਸਿੱਖਿਆ ਜਾ ਸਕਦਾ ਹੈ। ਇੱਕ ਸੌ ਚੌਦਾਂ ਸਾਲ ਆਪਣੇ ਆਪ ਦੇ ਵਿੱਚ ਮਾਇਨੇ ਕਹਾਉਂਦੇ ਨੇ ਕਿ ਇੱਕ ਸੌ ਚੌਦਾਂ ਸਾਲ ਦੀ ਜ਼ਿੰਦਗੀ ਇਹਨਾਂ ਨੇ ਹੰਢਾਈ ਹੈ। ਇਹਨਾਂ ਦੀ ਸਿਹਤ ਦਾ ਰਾਜ ਕੀ ਹੈ, ਕਸਰਤ ਕਿੰਨੀ ਹੈ, ਪੂਰੇ ਦਿਨ ਦੀ ਰੂਟੀਨ ਕੀ ਰਹਿੰਦੀ ਹੈ, ਤਾਂ ਇਹਨਾਂ ਤਜਰਬਿਆਂ ਦੇ ਉੱਪਰ ਗੱਲਬਾਤ ਕਰਾਂਗੇ। ਬਹੁਤ ਕੁਝ ਇਹਨਾਂ ਤੋਂ ਸਿੱਖਿਆ ਜਾ ਸਕਦਾ ਜੇਕਰ ਤੁਸੀਂ ਸਿੱਖਣਾ ਚਾਹੁੰਦੇ ਹੋਵੋ ਤਾਂ। ਗੱਲਬਾਤ ਕਰਦੇ ਹਾਂ। ਤਾਂ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਕਿਵੇਂ, ਸਿਹਤ ਠੀਕ ਹੈ ਤੁਹਾਡੀ?
ਸਤਿ ਸ੍ਰੀ ਅਕਾਲ। ਹਾਂ, ਇਹ ਉਮਰ ਦੇ ਮੁਤਾਬਕ।
ਠੀਕ ਹੈ। ਨਜ਼ਰ ਤੋਂ ਠੀਕ ਦਿਖਦਾ ਕਿ ਚਸ਼ਮਾ ਲਾਉਂਦੇ ਹੋ ਤੁਸੀਂ?
ਨਹੀਂ ਨਹੀਂ,
ਹਾਂ,
ਗੁਜ਼ਾਰੇ ਜੋਗਾ ਦੀਦਾ, ਬਹੁਤ ਸੋਹਣਾ ਦੀਦਾ,
ਅੱਛਾ, ਠੀਕ, ਅੱਛਾ,
ਐਂ ਕਰ ਲੈਂਦਾ।
ਠੀਕ ਹੈ।
ਮੈਨੂੰ ਤਾਂ ਕਹੋ
ਵੈਸੇ ਤੁਹਾਡੇ ਬਾਰੇ ਤਾਂ ਲੋਕੀ ਜਾਣਦੇ ਨੇ ਸਾਰੇ ਕਿ ਤੁਸੀਂ ਬੜੇ ਵਰਲਡ ਰਿਕਾਰਡ ਬਣਾਏ ਦੌੜਾਕ ਦੇ ਵਿੱਚ। ਮੈਂ ਚਾਹੁੰਦਾ ਕਿ ਅੱਜ ਤੁਸੀਂ ਆਪਣੀ ਸਿਹਤ ਦਾ ਰਾਜ ਦੱਸਿਓ, ਕੀ ਤੁਹਾਡਾ ਖਾਣ ਪੀਣ ਹੈ, ਕਿਵੇਂ ਪੂਰਾ ਦਿਨ ਨਿਕਲਦਾ ਜੀ ਤੁਹਾਡਾ?
ਖਾਣ ਪੀਣ ਨਾਲ ਮੈਂ ਹਿਸਾਬ ਲਾਇਆ, ਬਾਹਲੀ ਤਾਂ ਕੁਦਰਤ ਵਾ।
ਹਾਂ।
ਇਹ ਵੀ ਦੱਸ, ਬੰਦਾ ਖਾਣ ਪੀਣ ਨਾਲ ਕੁਛ ਨਹੀਂ ਕਰ ਸਕਦਾ
ਹਾਂ,
ਜੇ ਕੁਦਰਤ ਨਾ ਕਰੇ।
ਹੂੰ
ਖਾਣ ਪੀਣ ਤੋਂ ਮੈਂ ਵਡਿਆਈ ਨਹੀਂ ਕਰਦਾ।
ਹਾਂ।
ਇੱਕ ਤਾਂ ਮੈਨੂੰ ਠਰਕਵਾ ਪਿੰਨੀਆਂ ਵਾਲਾ,
ਅੱਛਾ,
ਇੰਗਲੈਂਡ ਵੀ ਮੈਂ ਵੀਹ ਪੱਚੀ ਸਾਲ ਤੀਹ ਸਾਲ ਰਿਹਾ,
ਹਾਂ,
ਉੱਥੇ ਮੈਨੂੰ ਗੁਰਦੁਆਰੇ ਬਣਾਉਣ ਦੀਆਂ ਜਿਹੜੀਆਂ ਪੈਸੇ ਮੈਂ ਦੇਂਦਾ ਸੀ।
ਅੱਛਾ
ਉਹਨਾਂ ਮੁਲਕਾਂ 'ਚ ਬਹੁਤ ਇਮਾਨਦਾਰੀ ਹੈ।
ਅੱਛਾ। ਪਿੰਨੀਆਂ ਖਾਂਦੇ ਕਿਹੜੀਆਂ ਸੀ, ਕਿਹੜੀਆਂ ਵਧੀਆ ਲੱਗਦੀਆਂ ਪਿੰਨੀਆਂ, ਕਿਹੜੀਆਂ ਵਧੀਆ ਲੱਗਦੀਆਂ ਤੁਹਾਨੂੰ, ਅਲਸੀ ਦੀਆਂ?
ਉਹ ਇੱਕ ਗੱਲ ਆ,
ਹਾਂ,
ਆਪਣੇ ਚ ਆਲਸੀ ਦੀਆਂ ਨੇ, ਆਪਣੇ ਚ ਤੋਂ ਕਾਕਾ ਵਧੀਆ ਹੀ ਬਣਾਉਂਦੇ ਆ।
ਅੱਛਾ, ਹਾਂ,
ਇਹ ਜਿੱਦਾਂ ਦੁਕਾਨਾਂ ਦੀ ਮਠਿਆਈ ਕੋਈ ਕਿਸ ਤਰ੍ਹਾਂ ਦੀ, ਕੋਈ ਕਿਸ ਤਰ੍ਹਾਂ ਦੀ।
ਹੂੰ
ਹੁਣ ਮੈਂ ਮੁੱਕੀਆਂ ਜਿਹੜੇ ਬਣਾ ਕੇ ਦੇਣੀ ਆ, ਉਹ ਰੀਣ ਪਰ ਘਟੀਆ ਵੀ ਹੋਏ, ਉਹਨੂੰ ਥੋੜ੍ਹਾ ਕਹਿਣਾ ਘਟੀਆ ਹੈ ਜੀ।
ਹਾਂ, ਆਹੋ, ਹਾਂ ਹਾਂ,
ਆਪਣਾ ਗੁਜ਼ਾਰਾ ਕਰਨ ਦੀ ਕੋਸ਼ਿਸ਼ ਕਰਨੀ।
ਹਾਂ,
ਵਧੀਆ ਵਧੀਆ ਵੀ ਹੈ, ਕੁਆਲਿਟੀ ਵੀ ਹੈ।
ਅੱਛਾ। ਖਾਣ ਪੀਣ 'ਚ ਕੀ ਵਧੀਆ ਲੱਗਦਾ ਜੀ ਤੁਹਾਨੂੰ? ਹਾਂ,
ਕਿਸੇ ਲਈ ਘੱਟ ਕੁਆਲਿਟੀ ਦੀ ਪਿੰਨੀ ਹੋਵੇ।
ਹਾਂ।
ਐਸ ਮੇਰੀ ਨੂੰਹ ਤੋਂ ਹੋਰ ਵੀ ਮੇਰੇ ਬੁੱਢੇ ਯਾਰ ਦੋਸਤ ਬਣਵਾ ਕੇ ਲੈ ਜਾਂਦੇ ਆ, ਇਹ ਤਾਂ ਨਹੀਂ ਗੱਲ ਕੋਈ।
ਹਾਂ। ਤੁਹਾਡੇ ਕੋਲ ਆ ਜਾਂਦੇ ਨੇ ਲੋਕ ਕਈ ਵਾਰੀ ਪੁੱਛਣ ਕਿ ਫੌਜਾ ਸਿਆਂ ਬਾਪੂ ਜੀ ਸਾਨੂੰ ਦੱਸੋ ਤੁਹਾਡੀ ਲੰਬੀ ਉਮਰ ਦਾ ਰਾਜ ਕੀ ਹੈ, ਕੀ ਖਾਣਾ ਪੀਣਾ ਚਾਹੀਦਾ ਸਾਨੂੰ?
ਇਹ ਤਾਂ ਲੋਕ ਤੇਰੇ ਵਰਗੇ ਥੋੜ੍ਹਾ ਸਾਰੇ ਆ।
ਹਾਂ।
ਸਦਾਈ ਸਹੁਰੇ ਬਹੁਤ ਆਉਂਦੇ, ਸਦਾਈਆਂ ਨੂੰ ਕੀ ਇਹ ਗੱਲ ਪਿੱਛੇ
ਹਾਂ। ਹਾਂ।
ਪੁੱਛਦੇ ਆ,
ਅੱਛਾ।
ਪਿੰਡ ਘਰੀਂ ਸਾਦੇ ਆ।
ਅੱਛਾ।
ਸਾਰੇ ਪਿੰਡ ਮੈਂ ਘੁੰਮਦਾ, ਸਾਰੇ ਪਿੰਡ,
ਅੱਛਾ।
ਨਾਲੇ ਮੇਰੇ ਗੇੜਾ ਲੱਗ ਜਾਂਦਾ, ਨਾਲੇ ਉੱਧਰ ਕੋਈ ਸਾਂਝ ਵਾਲੇ, ਕੋਈ ਰਿਸ਼ਤੇਦਾਰ।
ਹਾਂ। ਕਸਰਤ ਕਿਹੜੀ ਕਰਦੇ ਬਾਪੂ ਜੀ ਤੁਸੀਂ ਫਿਰ? ਪਹਿਲਾਂ ਦੌੜਦੇ ਹੀ ਸੀਗੇ ਕਿ ਕੋਈ ਹੋਰ ਕਸਰਤ ਵੀ ਕਰਦੇ ਹੁੰਦੇ ਸੀਗੇ?
ਕੀ ਕਰਦੇ ਸੀ
ਕਸਰਤ ਕਸਰਤ
ਉਹ ਕਸਰਤ? ਮੈਂ ਤੁਰਦਾ ਸੀ, ਉਹਦਾ ਨਾ ਮੇਰਾ ਕੋਚ ਸੀ,
ਹਾਂ।
ਅਜੇ ਵੀ ਦੌੜਦਾ।
ਹਾਂ।
ਮੇਰੇ ਕੋਚ ਨੇ ਮੈਨੂੰ ਬੰਦਾ ਬਣਾਇਆ।
ਹਾਂ।
ਚੰਗੇ ਬੰਦੇ ਨਾਲ ਰਾਜਿਆਂ ਦਾ ਬੰਦਾ ਬਣ ਜਾਂਦਾ।
ਹਾਂ।
ਵੀਹ ਸਾਲ ਮੈਂ ਉਹਦਾ ਪਿੱਛਾ ਨਹੀਂ ਛੱਡਿਆ।
ਅੱਛਾ। ਹੂੰ।
ਤੈਨੂੰ ਇਹ ਵੀ ਦੱਸਦਾ,
ਹਾਂ।
ਉਹ ਬੰਦਾ ਅਜੇ ਵੀ ਬਹੁਤ ਸੂਰਮਾ।
ਹੂੰ।
ਮੈਂ ਉਹਦੇ ਹੱਥ ਆ ਗਿਆ।
ਹਾਂ।
ਬੰਦਾ ਤਾਂ ਲਾਪਰਵਾਹ ਸੀ, ਹੁਣ ਮੈਨੂੰ ਬੰਦਾ ਬਣਾ ਦਿੱਤਾ ਉੱਥੇ।
ਅੱਛਾ। ਹੂੰ। ਉੱਥੇ ਦਿਲ ਲੱਗਦਾ ਸੀਗਾ ਬਾਹਰ ਕਿ ਜਾਂ ਇੱਥੇ ਲੱਗਦਾ ਜ਼ਿਆਦਾ ਦਿਲ?
ਬਾਹਰ ਵੀ ਬਹੁਤ ਮੌਜ ਸੀ।
ਮੌਜ ਸੀਗੀ ਉੱਥੇ?
ਉਹ ਮੈਂ ਗਿੱਝ ਗਿਆ ਸੀ ਵਲਾਇਤ ਵਿੱਚ।
ਅੱਛਾ। ਅੱਛਾ।
ਕੈਨੇਡਾ 'ਚ ਤਾਂ ਹੁਣ ਬਈ
ਹਾਂ।
ਉਹ ਕੈਨੇਡਾ 'ਚ ਵੀ ਮੈਂ ਗੁਰਦੁਆਰੇ ਜਾਂਦਾ ਜਿੱਥੇ ਬਹੁਤ ਲੋਕ ਜਾਂਦੇ ਆ,
ਅੱਛਾ।
ਉੱਥੇ ਵੀ ਬਹੁਤ ਰੌਣਕ, ਜਾਣਦੇ ਮੈਨੂੰ।
ਅੱਛਾ।
ਨਹੀਂ ਤਾਂ ਵਲਾਇਤ ਤਾਂ ਬਹੁਤ ਹੋ ਰਿਹਾ ਮੈਂ।
ਹਾਂ। ਹਾਂ।
ਵਲਾਇਤ ਤਾਂ ਗਿੱਝ ਗਿਆ ਤੇ ਉੱਥੇ ਮੈਂ ਇਹ
ਹੂੰ। ਕਿਹੜੇ ਸਮੇਂ ਨੂੰ ਸਭ ਤੋਂ ਵੱਧ ਯਾਦ ਕਰਦੇ ਹੋ ਤੁਸੀਂ?
ਕੀ
ਕਿਹੜੇ ਸਮੇਂ ਨੂੰ ਸਭ ਤੋਂ ਵੱਧ ਯਾਦ ਕਰਦੇ ਹੋ ਤੁਸੀਂ?
ਮੈਂ
ਹੂੰ।
ਸਮਾਂ ਦਾ ਤੇਰੇ ਸਾਹਮਣੇ ਆ ਵੀ ਚੰਗਾ।
ਹਾਂ। ਮੈਨੂੰ ਐਂ ਦੱਸੋ ਕਿ ਤੁਹਾਡਾ ਤਜਰਬਾ ਕੀ ਕਹਿੰਦਾ ਕਿ ਨੌਜਵਾਨਾਂ ਨੂੰ ਲੰਬੀ ਉਮਰ ਦੇ ਲਈ, ਤੰਦਰੁਸਤੀ ਦੇ ਲਈ ਕੀ ਕਰਨਾ ਚਾਹੀਦਾ? ਕਿਉਂਕਿ ਕੋਈ ਕਹਿੰਦਾ ਇਹ ਨਹੀਂ ਖਾਣਾ ਚਾਹੀਦਾ, ਕੋਈ ਕਹਿੰਦਾ ਇਹ ਨਹੀਂ ਖਾਣਾ ਚਾਹੀਦਾ। ਤੁਹਾਡਾ ਤਜਰਬਾ ਕੀ ਕਹਿੰਦਾ?
ਉਹ ਤਾਂ ਖੜੇ ਹੋ ਕੇ ਲੈਕਚਰ ਕਰਦੇ ਆ, ਉਹਨੇ ਤਾਂ ਲੈਣੇ ਪੈਸੇ, ਆਪ ਕਰਨਾ ਜਾਂ ਨਹੀਂ ਕਰਨਾ।
ਹਾਂ। ਹਾਂ। ਹਾਂ।
ਮੈਂ ਤਾਂ ਕੋਈ ਲੈਕਚਰ ਨਹੀਂ ਕਰਦਾ, ਕੋਈ ਤੁਹਾਡੇ ਵਰਗਾ ਇੱਦਾਂ ਪਿੱਛੇ ਆਣ ਕੇ ਨਾ
ਹਾਂ।
ਪੁੱਛੇ ਸੱਚੇ ਦਿਲ ਨਾਲ, ਉਹਨੂੰ ਦੱਸ ਦੇਈਦਾ।
ਹਾਂ। ਹਾਂ।
ਲੈਕਚਰ ਨਹੀਂ ਕਰਦਾ।
ਹਾਂ, ਦੱਸੋ ਫਿਰ ਅੱਜ।
ਲੈਕਚਰ ਮੈਂ ਕਰਕੇ ਕੀ ਲੈਣਾ ਕੁੜੀ ਮੂਰਖਾਂ ਤੋਂ?
ਹਾਂ।
ਕੀ ਉਹਨਾਂ ਨੂੰ ਮੈਂ ਦੱਸਣਾ? ਕੋਈ ਆਣ ਕੇ ਪੁੱਛੇ ਓਨੀ ਗੱਲ।
ਹੂੰ। ਹੂੰ।
ਪੁੱਛਣ ਵਾਲੇ ਵੀ ਭੈਣ ਚੋ ਕਈਆਂ ਤਰ੍ਹਾਂ ਦੇ ਹੈ ਕਿ ਨਹੀਂ?
ਹੂੰ। ਹੂੰ। ਨਹੀਂ ਨਹੀਂ, ਕਈ ਬੜੇ ਚੰਗੇ ਨੇ ਜਿਨ੍ਹਾਂ ਨੇ ਦੇਖਣਾ, ਦੇਖਦੇ ਆ, ਕਈ ਬੜੇ ਸਾਰੇ ਲੋਕ ਨੇ ਜਿਨ੍ਹਾਂ ਨੇ ਦੇਖਣਾ ਹੈ।
ਹੂੰ
ਕਈ ਲੋਕ ਇਹੀ ਦੇਖਣਾ ਜਾਨਣਾ ਚਾਹੁੰਦੇ ਨੇ, ਤੁਹਾਡਾ ਤਾਂ ਤਜਰਬਾ ਹੈ।
ਆਹੋ,
ਹਾਂ, ਤੁਸੀਂ ਦੱਸੋ ਕਿ ਤੁਹਾਡਾ ਤਜਰਬਾ ਕੀ ਕਹਿੰਦਾ?
ਉਹ ਸਾਡੇ ਲੋਕਾਂ 'ਚ ਨੁਕਸ ਵਾ, ਦੂਏ ਦੂਆ ਚਾਹੁੰਦੇ ਨੇ।
ਹੂੰ।
ਇੱਕ ਤੈਨੂੰ ਇਹ ਵੀ ਦੱਸਦਾ,
ਹੂੰ।
ਮੈਂ ਘਰਦਿਆਂ ਦੀ ਜੁੱਤੀ ਤੋਂ ਵੀ ਡਰਦਾ,
ਅੱਛਾ।
ਹੈ ਕਿ ਨਹੀਂ?
ਹਾਂ।
ਥੋੜ੍ਹਾ ਜਿਹਾ ਡਰ ਵੀ ਬੰਦੇ ਨੂੰ ਹੋਵੇ, ਉਹ ਵੀ ਕੋਈ ਬੁਰਾ ਨਹੀਂ।
ਹਾਂ, ਚੰਗੀ ਗੱਲ ਆ, ਚੰਗੀ ਗੱਲ ਆ, ਹੋਣਾ ਚਾਹੀਦਾ।
ਕੀ ਬੱਲੇ ਉਹ ਤੇਰੇ ਮੀਡੀਆ ਵਾਲਿਆ, ਚੰਗੀ ਗੱਲ ਆ।
ਹਾਂ।
ਡਰ ਹੋਵੇ, ਨਾ ਡਰ ਹੋਵੇ ਤਾਂ ਕੋਈ।
ਹਾਂ, ਕੋਈ ਹਾਂ ਦਾ ਹੈ ਤੁਹਾਡਾ ਯਾਰ ਕੋਈ ਹੁਣ?
ਜਿੰਨਾ ਮੈਂ ਬਾਹਰ ਰਿਹਾ ਵੀਹ ਸਾਲ,
ਹਾਂ।
ਪੈਸਾ ਪੈਸਾ ਇੱਥੇ ਭੇਜਦਾ ਰਿਹਾ
ਹਾਂ।
ਤੇ ਮੇਰਾ ਇੱਥੇ ਰਿਹਾ ਕਿ ਪੈਸਾ ਪੈਸਾ ਆ ਫਰਸ਼ਾਂ ਰਾਹ ਆ।
ਹਾਂ। ਹੂੰ। ਹੂੰ।
ਚਲੋ ਹੁਣ ਤਾਂ ਕੋਈ ਕਹਿ ਦੇਵੇ ਨਾ ਕਹਿ ਦੇਵੇ, ਕਿਹੜਾ ਮੇਰਾ ਹੋਇਆ ਆ ਮਕਾਨ।
ਹੂੰ।
ਹੋਰ ਕੋਈ ਪਿੰਡ 'ਚ ਘਰ ਸੀਗਾ, ਪਿੰਡ 'ਚ ਕੋਈ ਡੋਨੇਸ਼ਨ ਮੰਗਣੀ,
ਹੂੰ। ਅੱਛਾ।
ਉਹਨਾਂ ਨੂੰ ਵੀ ਕੋਲੋਂ ਵੀ ਇਕੱਠਾ ਕਰਕੇ ਪੈਸੇ ਭੇਜਣੇ।
ਹੂੰ। ਅੱਛਾ।
ਕੋਈ ਡੋਨੇਸ਼ਨ ਗੁਰਦੁਆਰਿਆਂ ਦੇ ਮੰਗਣੀ, ਪਹਿਲਾਂ ਸੁਨੇਹਾ ਭੇਜਣਾ, ਰਸੀਦਾਂ ਦੇਣੀਆਂ।
ਹਾਂ। ਹੂੰ।
ਮੇਲਾ ਦੇਖਣ ਆਈ, ਮੇਲਾ ਤੈਨੂੰ ਦੇਖਦਾ।
ਹਾਂ, ਬੜਾ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
ਗੀਤ ਹੈ ਨਾ, ਮੇਲਾ ਦੇਖਣ ਆਈ, ਮੇਲਾ ਤੈਨੂੰ ਦੇਖਦਾ।
ਹਾਂ। ਹੂੰ। ਸੈਰ ਕਰਨ ਚੱਲ ਜਾਂਦੇ ਹੋ ਅਜੇ ਵੀ? ਜਾਂਦੇ ਹੋ ਸੈਰ ਕਰਨ ਜਾਂਦੇ ਹੋ ਅਜੇ ਵੀ?
ਕੀ ਲੈ ਮੇਰੀਆਂ ਲੱਤਾਂ ਦਰਦਾਂ, ਲੱਤਾਂ ਖੜੀਆਂ ਹੋਈਆਂ ਬੁੱਢੀ, ਪਿੰਡ ਦੁਆਲੇ ਘੁੰਮਦਾ,
ਹਾਂ। ਅੱਛਾ।
ਹੋਰ ਦੇਖਣ ਜਾਂਦਾ।
ਕਿੰਨੇ ਕਿਲੋਮੀਟਰ ਚੱਲ ਜਾਂਦੇ ਹੋ ਅਜੇ ਵੀ?
ਕੀ ਉਹ ਉਹ ਕਿੰਨੇ ਮੈਂ ਕਿਹੜਾ ਮਿਣਦਾ,
ਕਿੰਨੇ ਕਿਲੋਮੀਟਰ ਲਾ ਆਉਂਦੇ ਗੇੜਾ? ਹਾਂ।
ਅੰਦਰ ਤੱਕ ਪੈਰ ਫੇਰਦਾ। ਸੜਕ ਵੱਲ ਨੂੰ ਨਹੀਂ ਜਾਣ ਦਿੰਦੇ, ਚੋਰੀ ਜਾਂਦਾ, ਢਾਬੇ ਨੂੰ ਨਹੀਂ ਜਾਣ, ਸੜਕ ਟੱਪਣ ਨਹੀਂ ਦਿੰਦੇ, ਤੋਰੀ ਜਾਂਦਾ,
ਅੱਛਾ। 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 ਗੇੜਾ ਕੱਢ ਆਉਂਦੇ ਉਦਾਂ?
ਤੋਰੀ ਜਾਂਦਾ ਚੋਰੀ ਕਿਤੇ ਰੋਟੀ ਰਾਟੀ ਖਾਣੀ ਹੋਏ ਇੱਕ ਫੁਲਕਾ ਤੇ ਕਿਤੇ ਐਵੇਂ ਫਿਰਨ ਤੁਰਨ ਜਾਣਾ, ਖੇਤ ਦੇਖਣ ਜਾਣਾ ਹੋਵੇ।
ਅੱਛਾ। ਹੂੰ। ਹਾਂ। ਅੱਛਾ।
ਸਾਡੀ ਜ਼ਮੀਨ ਆ, ਦੋਹਾਂ ਮੋਟਰ ਦਾ ਪਾਣੀ ਬਾਹਰ ਜਾਂਦਾ।
ਅੱਛਾ।
ਸੜਕ ਹੀ।
ਅੱਛਾ।
ਜਦੋਂ ਸੜਕ ਬਣੀ ਸੀ, ਬੜੀ ਔਖੀ ਪੁਲੀ ਵਿੱਚ ਆਈ ਸੀ।
ਹਾਂ, ਜਦੋਂ ਦੌੜਦੇ ਉੱਥੇ ਮੈਡਲ ਜਿੱਤਦੇ ਹੁੰਦੇ ਸੀ, ਪੈਸੇ ਮਿਲਦੇ ਹੁੰਦੇ ਸੀਗੇ ਉੱਥੇ ਫਿਰ?
ਕੀ?
ਜਦੋਂ ਉੱਥੇ ਦੌੜਦੇ ਹੁੰਦੇ ਸੀਗੇ ਤੁਸੀਂ ਬਾਹਰ, ਪੈਸੇ ਮਿਲਦੇ ਹੁੰਦੇ ਸੀਗੇ ਜਿੱਤਣ ਦੇ ਉੱਥੇ?
ਆਹੋ। ਪੈਸੇ?
ਹਾਂ।
ਨਹੀਂ ਮੈਂ ਪੈਸੇ ਮਿਲਦਾ ਸੀ ਸਭ ਕੁਛ।
ਨਹੀਂ ਦਿੰਦੇ। ਹਾਂ।
ਮੇਰੇ ਨਾਲ ਬੰਦੇ ਮੇਰੇ ਵਰਗੇ ਸੀ।
ਅੱਛਾ।
ਕੋਚ ਮੇਰਾ।
ਹਾਂ।
ਇਹ ਫਿਰ ਇੱਜ਼ਤ ਨਹੀਂ ਬਣਦੀ।
ਅੱਛਾ, ਹੂੰ।
ਇਹ ਸਾਨੂੰ ਜਿਮ ਜੁਮ ਮੁਫਤ ਸੀ ਸਭ ਕੁਛ।
ਅੱਛਾ, ਖਾਣ ਪੀਣ ਖੁੱਲਾ ਸੀਗਾ।
ਜਿੱਥੇ ਜਿਮ ਜੁਮ ਮੁਫਤ।
ਅੱਛਾ।
ਖਾਣ ਪੀਣ ਵਾਲੀ ਦੁਕਾਨਾਂ ਦਾ ਦੁਕਾਨ ਸਭ ਦੁਨੀਆ ਜਾਣ ਦੀ ਬਾਜਾਂ ਮਾਰਦੇ ਸੀ।
ਅੱਛਾ।
ਵਧੀਆ ਵਧੀਆ।
ਅੱਛਾ।
ਵਧੀਆ ਵਧੀਆ।
ਹੂੰ। ਕੀ ਕਹਿ ਕੇ ਬੁਲਾਉਂਦੇ ਸੀਗੇ ਤੁਹਾਨੂੰ, ਫੌਜਾ ਸਿੰਘ ਕੇ ਜਾਂ ਸਰਦਾਰ, ਕੀ ਕਹਿੰਦੇ ਸੀਗੇ?
ਕੀ?
ਤੁਹਾਨੂੰ ਕੀ ਕਹਿ ਕੇ ਬੁਲਾਉਂਦੇ ਹੁੰਦੇ ਸੀਗੇ ਬਾਹਰ ਲੋਕ?
ਮੈਂ ਕਦੀ ਇੰਨੀ ਫੋਕੀ ਵਡਿਆਈ ਨਹੀਂ ਮੰਨੀ।
ਹਾਂ।
ਫੌਜਾ ਸਿੰਘ ਵੀ ਕਹਿ ਲਵੇ, ਸਰਦਾਰ ਵੀ ਕਹਿ ਲਵੇ।
ਹਾਂ। ਅੱਛਾ।
ਅਸਲੀ ਨਾਂ ਤਾਂ ਫੌਜਾ ਸਿੰਘ ਹੈ।